Arvind Kejriwal ਦੀ ਗ੍ਰਿਫਤਾਰੀ ਤੋਂ ਬਾਅਦ ਆਪ ਤੇ ਸੰਕਟ। ਆਪ ਦੇ 10 ਦੇ ਵਿੱਚੋਂ 7 ਸੰਸਦ ਮੈਂਬਰ ਲਾਪਤਾ। ਕਿੱਥੇ ਗਵਾਚੇ ਇਹ 7 ਸੰਸਦ ਮੈਂਬਰ? Raghav Chadha ਕਿਉਂ ਨੇ ਚੁੱਪ? ਦਿੱਲੀ ਦੇ ਮੁੱਖ ਮੰਤਰੀ Arvind Kejriwal ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਜਿਵੇਂ ਆਮ ਆਦਮੀ ਪਾਰਟੀ ਤੇ ਮੁਸੀਬਤਾਂ ਦੇ ਤਾਂ ਪਹਾੜ ਹੀ ਡਿੱਗ ਪਏ ਨੇ ਤੇ ਮੁਸੀਬਤਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਦਿੱਲੀ ਦੇ ਨਾਲ ਨਾਲ ਦੇਸ਼ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਪ੍ਰਦਰਸ਼ਨ ਦੇ ਦੌਰਾਨ ਇਸ ਦੇ ਲਗਭਗ 7 ਸੰਸਦ ਮੈਂਬਰ ਇਸ ਸਮੇਂ ਲਾਪਤਾ ਚੱਲ ਰਹੇ ਨੇ। 10 ਦੇ ਵਿੱਚੋਂ ਜੇਕਰ ਲਗਭਗ 3 ਸੰਸਦ ਮੈਂਬਰ ਜਿਹੜੇ ਨੇ ਪਾਰਟੀ ਦੇ ਲਈ ਆਵਾਜ਼ ਉਠਾਉਂਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਜ਼ਿਆਦਾਤਰ MPs ਜਿਹੜੇ ਨੇ ਉਹ ਗਾਇਬ ਨੇ। ਤਾਂ ਲੋਕ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਇਕਲੌਤਾ ਸੰਸਦ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਹਾਲ ਹੀ ਦੇ ਵਿੱਚ ਬੀਜੇਪੀ ਦੇ ਵਿੱਚ ਸ਼ਾਮਲ ਹੁੰਦੇ ਨੇ। ਹਾਲ ਹੀ ਦੇ ਵਿੱਚ ਜ਼ਮਾਨਤ ਤੇ ਬਾਹਰ ਆਏ ਸੰਜੇ ਸਿੰਘ ਨੂੰ ਵੀ ਜਦੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਪਾਰਟੀ ਇਸ ਮੁੱਦੇ ਤੇ ਚਰਚਾ ਕਰ ਰਹੀ ਹੈ। ਇਸੇ ਮਾਮਲੇ ਦੇ ਵਿੱਚ Arvind Kejriwal ਅਤੇ ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਜ਼ਮਾਨਤ ਤੇ ਰਿਹਾ ਹੋਣ ਤੋਂ ਬਾਅਦ ਹੀ ਸੰਜੇ ਸਿੰਘ ਅਤੇ ਆਮ ਆਦਮੀ ਪਾਰਟੀ ਦਾ ਚਿਹਰਾ ਬਣੇ ਰਹੇ। ਉਸ ਤੋਂ ਬਾਅਦ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ ਅਤੇ ਐਨਜੀਪੀ ਗੁਪਤਾ ਵੀ ਪ੍ਰਦਰਸ਼ਨ ਦੌਰਾਨ ਸਰਗਰਮ ਨਜ਼ਰ ਆਉਂਦੇ ਰਹੇ ਨੇ। ਪਰ ਸਵਾਲ ਇਹ ਹੈ ਕਿ ਵੱਡੇ ਐਮਪੀ ਗਏ ਤਾਂ ਗਏ ਕਿੱਥੇ? ਸਭ ਤੋਂ ਚਰਚਾ ਦੇ ਵਿੱਚ ਨਾਮ ਤੇ ਸਭ ਤੋਂ ਪਹਿਲਾ ਨਾਮ ਆਂਦਾ ਹੈ Raghav Chadha ਦਾ। ਆਖਰਕਾਰ ਉਹਨਾਂ ਨੇ ਚੁੱਪੀ ਕਿਉਂ ਵੱਟੀ ਹੋਈ ਹੈ? ਪੰਜਾਬ ਤੋਂ ਰਾਜ ਸਭਾ ਮੈਂਬਰ Raghav Chadha ਜੋ ਆਪਣੀ ਪਾਰਟੀ ਲਈ ਆਵਾਜ਼ ਉਠਾਉਂਦੇ ਨੇ ਅਤੇ ਪਿਛਲੇ ਮਹੀਨੇ ਅੱਖਾਂ ਦੇ ਆਪਰੇਸ਼ਨ ਦੇ ਲਈ ਲੰਡਨ ਗਏ ਸਨ। ਉਹਨਾਂ ਨੇ ਮਾਰਚ ਦੇ ਆਖਿਰ ਦੇ ਵਿੱਚ ਵਾਪਸ ਆਉਣਾ ਸੀ। ਉਹਨਾਂ ਦੀ ਪਤਨੀ ਪ੍ਰਣੀਤੀ ਚੋਪੜਾ ਨੈਟਫਲਿਕਸ ਤੇ ਆਪਣੀ ਆਉਣ ਵਾਲੀ ਫਿਲਮ ਅਮਰ ਸਿੰਘ ਚਮਕੀਲਾ ਰਿਲੀਜ਼ ਕਰਨ ਦੇ ਲਈ ਵਾਪਸ ਆ ਗਈ, ਪਰ Raghav Chadha ਹਜੇ ਵੀ ਲੰਡਨ ਦੇ ਵਿੱਚ ਨੇ। ਤਾਂ 21 ਮਾਰਚ ਨੂੰ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ Raghav Chadha ਲਗਾਤਾਰ ਸੋਸ਼ਲ ਮੀਡੀਆ ਤੇ ਬੋਲ ਰਹੇ ਨੇ, ਪਰ ਉਹ ਆਪ ਕਿੱਥੇ ਨੇ? ਉਹਨਾਂ ਨੇ ਸੰਜੇ ਸਿੰਘ ਦੇ ਬਾਹਰ ਆਉਣ ਦੀ ਵੀ ਖੁਸ਼ੀ ਪ੍ਰਗਟ ਕੀਤੀ। ਇੰਡੀਅਨ ਐਕਸਪ੍ਰੈਸ ਦੀ ਜੇ ਰਿਪੋਰਟ ਤੇ ਜਾਈਏ ਤਾਂ ਉਹਨਾਂ ਦੇ ਵਾਪਸ ਆਉਣ ਤੋਂ ਬਾਅਦ, ਕਿਉਂਕਿ ਉਸ ਨੂੰ ਸਰਜਰੀ ਤੋਂ ਬਾਅਦ ਧੁੱਪ ਤੋਂ ਬਚਣ ਦੇ ਲਈ ਕਿਹਾ ਗਿਆ ਸੀ, ਪਾਰਟੀ ਦੇ ਇੱਕ ਨੇਤਾ ਨੇ ਵੀ ਆਪਣੀ ਗੱਲ ਰੱਖੀ ਕਿ ਜਿਵੇਂ ਹੀ ਉਹਨਾਂ ਨੂੰ ਡਾਕਟਰਾਂ ਤੋਂ ਮਨਜ਼ੂਰੀ ਮਿਲੇਗੀ ਉਹ ਵਾਪਸ ਆ ਜਾਣਗੇ ਅਤੇ ਪਾਰਟੀ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਜਾਣਗੇ। ਤਾਂ ਇਸ ਤੋਂ ਬਾਅਦ ਵੱਡਾ ਨਾਮ ਆਂਦਾ ਹੈ ਜੀ Swati Maliwal ਜੀ ਦਾ, ਜੋ ਕਿ ਬਹੁਤ ਜ਼ਿਆਦਾ ਕੰਟਰੋਵਰਸੀ ਕ੍ਰੀਏਟ ਕਰਦੀ ਹੈ। ਪਰ ਪਹਿਲੀ ਵਾਰ ਦਿੱਲੀ ਤੋਂ ਐਮਪੀ ਬਣੀ Swati Maliwal ਵੀ ਇਹਨਾਂ ਦਿਨੀ ਅਮਰੀਕਾ ਦੇ ਵਿੱਚ ਹੀ ਵਸੀ ਹੋਈ ਹੈ। ਉਸਨੇ ਪਾਰਟੀ ਨੂੰ ਕਿਹਾ ਹੈ ਕਿ ਉਸ ਨੂੰ ਉੱਥੇ ਆਉਣ ਦੀ ਲੋੜ ਹੈ ਵੀ, ਕਿਉਂਕਿ ਉਸ ਦੀ ਭੈਣ ਜ਼ਿਆਦਾ ਬਿਮਾਰ ਚੱਲ ਰਹੀ ਹੈ। ਤੇ ਮਾਲੀਵਾਲ ਸੋਸ਼ਲ ਮੀਡੀਆ ਤੇ ਵੀ ਲਗਾਤਾਰ ਪੋਸਟ ਪਾਉਂਦੀ ਰਹਿੰਦੀ ਹੈ, ਪਰ ਬੀਜੇਪੀ ਨੇ ਦੋਸ਼ ਲਗਾਏ ਨੇ ਕਿ ਆਖਿਰਕਾਰ ਜਦੋਂ ਕੇਜਰੀਵਾਲ ਗ੍ਰਿਫਤਾਰ ਹੋਏ ਨੇ ਉਸ ਦੇ ਸਮਰਥਨ ਦੇ ਵਿੱਚ ਖੁੱਲ੍ਹ ਕੇ ਕੁਝ ਬੋਲਦੀ ਨਜ਼ਰ ਨਹੀਂ ਆਈ। ਹਾਲਾਂਕਿ ਮਾਲੀਵਾਲ ਨੇ ਇਸ ਖਬਰ ਦਾ ਖੰਡਨ ਵੀ ਕੀਤਾ। ਹੁਣ ਅਗਲਾ ਚਰਚਿਤ ਚਿਹਰਾ ਹੈ ਹਰਭਜਨ ਸਿੰਘ ਦਾ। ਤਾਂ ਸਾਬਕਾ ਭਾਰਤੀ ਕ੍ਰਿਕਟਰ ਹਰਭਜਨ ਜਿਹੜੇ ਨੇ, ਉਹ ਪੰਜਾਬ ਤੋਂ ਰਾਜ ਸਭਾ ਮੈਂਬਰ ਬਣਨ ਤੋਂ ਬਾਅਦ ਆਪ ਦੀਆਂ ਗਤੀਵਿਧੀਆਂ ਦੇ ਵਿੱਚ ਥੋੜੇ ਘੱਟ ਦਿਲਚਸਪੀ ਲੈਂਦੇ ਨਜ਼ਰ ਆਉਂਦੇ ਨੇ। ਕੇਜਰੀਵਾਲ ਦੀ ਗ੍ਰਿਫਤਾਰੀ ਤੇ ਵੀ ਉਹ ਚੁੱਪੀ ਵੱਟੇ ਬੈਠੇ ਨੇ। ਤਾਂ ਉਹਨਾਂ ਨੇ ਹਾਲ ਹੀ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕਈ ਪੋਸਟਾਂ ਜ਼ਰੂਰ ਸਾਂਝੀਆਂ ਕੀਤੀਆਂ ਨੇ, ਪਰ ਲਗਾਤਾਰ ਸਾਰੀਆਂ ਹੀ IPL ਅਤੇ 24 ਮਾਰਚ ਨੂੰ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਅਤੇ ਆਪ ਨੇਤਾ ਭਗਵੰਤ ਮਾਨ ਦੀ ਬੇਟੀ ਦੀ ਜਨਮ ਨੂੰ ਲੈ ਕੇ ਜ਼ਰੂਰ ਵਧਾਈ ਦਿੱਤੀ ਸੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਧਰਨੇ ਦੇ ਵਿੱਚ ਹਿੱਸਾ ਲੈਣ ਦੇ ਲਈ ਉਹ ਜ਼ਰੂਰ ਆਣਗੇ, ਪਰ ਉਹਨਾਂ ਨੂੰ ਕਿਸੇ ਨੇ ਸੱਦਿਆ ਨਹੀਂ ਹੈ। ਅਗਲਾ ਨਾਮ ਅਸ਼ੋਕ ਕੁਮਾਰ ਮਿੱਤਲ ਦਾ ਇੱਥੇ ਅਸੀਂ ਲੈਣਾ ਚਾਹਾਂਗੇ, ਕਿਉਂਕਿ ਪੰਜਾਬ ਦੇ ਵਿੱਚ ਸਥਿਤ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਬਾਰੇ ਤੁਹਾਨੂੰ ਸਭ ਨੂੰ ਪਤਾ ਹੈ। ਉਹਨਾਂ ਦੇ ਉਹ ਸੰਸਥਾਪਕ ਨੇ, ਸੰਸਦ ਮੈਂਬਰ ਵੀ ਨੇ ਮਿੱਤਲ ਜੀ। ਪਰ ਹੈਰਾਨੀਜਨਕ ਗੱਲ ਇਹ ਹੈ ਕਿ ਪਾਰਟੀ ਦੀ ਗਤੀਵਿਧੀਆਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਨਾ ਦੇ ਬਰਾਬਰ ਹੈ। ਉਹਨਾਂ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਧਰਨੇ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ ਗਈ। ਕੋਈ ਵੀ ਆਪਣਾ ਪੱਖ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਵੀ Arvind Kejriwal ਦੀ ਗ੍ਰਿਫਤਾਰੀ ਤੋਂ ਬਾਅਦ ਰੱਖਿਆ ਗਿਆ। ਆਖਿਰਕਾਰ ਇਹ ਚੁੱਪੀ ਕਿਉਂ, ਇਹ ਵੀ ਵੱਡਾ ਸਵਾਲ ਹੈ। ਸੰਜੀਵ ਅਰੋੜਾ ਬਾਰੇ ਵੀ ਗੱਲ ਕਰਨੀ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਇੱਕ ਹੋਰ ਸੰਸਦ ਮੈਂਬਰ ਦੀ ਜੇਕਰ ਮੈਂ ਗੱਲ ਕਰਾਂ ਤਾਂ ਸੰਜੀਵ ਅਰੋੜਾ ਨੇ ਇਹ ਗੱਲ ਕਹੀ ਸੀ ਕਿ ਗ੍ਰਿਫਤਾਰੀ ਤੋਂ ਬਾਅਦ 24 ਮਾਰਚ ਨੂੰ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਨੂੰ ਜ਼ਰੂਰ ਮਿਲੇ ਸਨ। ਹਾਲਾਂਕਿ ਉਹਨਾਂ ਨੇ ਰਾਮਲੀਲਾ ਮੈਦਾਨ ਦੇ ਵਿੱਚ ਵੀ ਭਾਰਤ ਗੱਠਜੋੜ ਦੇ ਪ੍ਰਦਰਸ਼ਨ ਦੇ ਵਿੱਚ ਹਿੱਸਾ ਨਾ ਲੈਣ ਦੀ ਗੱਲ ਸਵੀਕਾਰ ਕੀਤੀ ਸੀ। ਤਾਂ ਅਰੋੜਾ ਨੇ ਇਹ ਕਿਹਾ ਸੀ ਕਿ ਉਹ ਲੁਧਿਆਣਾ ਦੇ ਵਿੱਚ ਪਾਰਟੀ ਦੇ ਕੰਮ ਦੇ ਵਿੱਚ ਰੁੱਝੇ ਹੋਣ ਦੇ ਕਰਕੇ ਹਾਜ਼ਰ ਨਹੀਂ ਹੋਏ। ਉਹਨਾਂ ਨੇ ਕਿਹਾ ਕਿ ਮੈਂ ਹਮੇਸ਼ਾ ਆਪ ਦੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਰਹਿੰਦਾ, ਪਰ ਮੈਂ ਰਾਜ ਸਭਾ ਮੈਂਬਰ ਦੇ ਵਿੱਚ ਸਾਡੇ ਨਾਲ ਨੇਤਾ ਐਨਡੀ ਗੁਪਤਾ ਦੇ ਲਗਾਤਾਰ ਸੰਪਰਕ ਦੇ ਵਿੱਚ ਵੀ ਹਾਂ। ਜੇਕਰ ਮੈਂ ਵਿਰੋਧ ਪ੍ਰਦਰਸ਼ਨ ਦੇ ਲਈ ਨਹੀਂ ਆਇਆ, ਇਹਦਾ ਮਤਲਬ ਇਹ ਨਹੀਂ ਕਿ ਮੈਂ ਆਪ ਸਰਕਾਰ ਦੇ ਨਾਲ ਨਹੀਂ ਹਾਂ। ਅਗਲਾ ਨਾਮ ਬਲਬੀਰ ਸਿੰਘ ਸੀਚੇਵਾਲ ਜੀ। ਇਹ ਉਹ ਨਾਮ ਹੈ ਜੋ ਪੰਜਾਬ ਤੋਂ ਰਾਜ ਸਭਾ ਮੈਂਬਰ ਦੇ ਵਜੋਂ ਸਭ ਤੋਂ ਜ਼ਿਆਦਾ ਆਪਣੇ ਮੁੱਦਿਆਂ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ। ਪ੍ਰਦਰਸ਼ਨ ਦੇ ਵਿੱਚ ਪਰ ਕਿਉਂ ਨਹੀਂ ਨਜ਼ਰ ਆਏ? ਜਦੋਂ ਉਹਨਾਂ ਦੀ ਗੈਰ ਹਾਜ਼ਰੀ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ, ਮੈਂ ਇੱਕ ਪਰਿਵਾਰਿਕ ਵਿਅਕਤੀ ਹਾਂ ਅਤੇ ਆਪਣਾ ਫਰਜ਼ ਨਿਭਾ ਰਿਹਾ, ਜੇਕਰ ਕੋਈ ਯੋਜਨਾ ਹੈ ਤਾਂ ਸਾਂਝੀ ਕਰਾਂਗੇ। ਵਿਕਰਮਜੀਤ ਸਿੰਘ ਸਾਹਨੀ ਗਤੀਵਿਧੀਆਂ ਤੋਂ ਕਾਫੀ ਹੱਦ ਤੱਕ ਗੈਰ ਹਾਜ਼ਰ। ਸਾਹਨੀ ਵੀ ਹੋਰਨਾਂ ਸੰਸਦ ਮੈਂਬਰ ਵਾਂਗ ਹੀ ਨਿਕਲੇ ਨੇ। ਆਮ ਆਦਮੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਕਾਫੀ ਹੱਦ ਤੱਕ ਗੈਰ ਹਾਜ਼ਰ ਨੇ। ਕੇਜਰੀਵਾਲ ਦੀ ਗ੍ਰਿਫਤਾਰੀ ਤੇ ਵੀ ਚੁੱਪੀ ਸਾਧੀ ਹੋਈ ਹੈ। ਪਿਛਲੇ ਕੁਝ ਦਿਨਾਂ ਤੋਂ ਉਹਨਾਂ ਨੇ ਵੀ ਜਿਹੜਾ ਹੁਣ ਉੱਥੇ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੋਣਾ ਬੰਦ ਕਰ ਦਿੱਤਾ।
ਤਾਂ ਆਖਿਰਕਾਰ ਇਹ ਜਿਹੜੇ ਇਹ 7 MP ਨੇ, ਕਦੋਂ ਆਪਣੀ ਚੁੱਪੀ ਤੋੜਨਗੇ ਜਾਂ ਫਿਰ ਜਦੋਂ ਇਹ ਬੋਲਣਗੇ ਤਾਂ ਕੀ ਬੋਲਣਗੇ? ਕਿਉਂਕਿ ਬੋਲਣ ਜੋਗੇ ਸ਼ਾਇਦ ਇਹ ਫਿਲਹਾਲ ਦੇ ਲਈ ਤਾਂ ਨਹੀਂ ਰਹੇ ਆ, ਅਜਿਹਾ ਵਿਰੋਧੀ ਧਿਰਾਂ ਦਾ ਕਹਿਣਾ। ਆਖਿਰਕਾਰ ਇਹਨਾਂ ਦੀ ਚੁੱਪੀ ਕਦੋਂ ਤੱਕ ਰਹੇਗੀ, ਇਹ ਸਵਾਲ ਵੀ ਵਿਰੋਧੀ ਧਿਰ ਲਗਾਤਾਰ ਕਰ ਰਹੇ ਨੇ। ਪਰ Arvind Kejriwal ਜੀ ਦੀਆਂ ਮੁਸ਼ਕਿਲਾਂ ਜ਼ਰੂਰ ਵਧੀਆਂ ਨੇ, ਪਰ ਕੁਝ ਹੱਦ ਤੱਕ ਹੱਲ ਹੋ ਸਕਦੀਆਂ ਨੇ ਜੇਕਰ ਇਹ ਐਮਪੀ ਵਾਪਸ ਆਉਂਦੇ ਨੇ ਤੇ ਖਾਸ ਤੌਰ ਉੱਤੇ ਦਿੱਲੀ ਦੇ ਮੁੱਖ ਮੰਤਰੀ Arvind Kejriwal ਨੂੰ ਰਿਹਾ ਕਰਵਾਉਣ ਦੇ ਲਈ ਆਪਣੀ ਆਵਾਜ਼ ਚੁੱਕਦੇ ਨੇ ਤੇ ਧਰਨਾ ਪ੍ਰਦਰਸ਼ਨ ਦੇ ਵਿੱਚ ਵੀ ਸ਼ਾਮਿਲ ਹੁੰਦੇ ਨੇ। ਇਸ ਬਾਬਤ ਤੁਹਾਡੀ ਕੀ ਰਾਏ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ। ਬਾਕੀ ਅਪਡੇਟਸ ਲਈ ਵੇਖਦੇ ਰਹੋ Hamdard TV।